ਬਾਬਿਓ, ਪੁਰਾਣੇ ਸਮੇਂ ਦੇ ਵਿੱਚ ਚਾਰ ਪੰਜ ਸਕੇ ਭਰਾ ਵਿਆਹ ਵਰ ਹੋ ਕੇ ਜਦੋਂ ਗਾਂਹ ਉਹਨਾਂ ਦੇ ਨਿਆਣੇ ਨਿੱਕੇ ਵੀ ਹੋ ਜਾਂਦੇ ਸੀ ਨਾ, ਫਿਰ ਵੀ ਉਹ ਸਾਰਾ ਪਰਿਵਾਰ ਇਕੱਠਾ ਰਹਿੰਦਾ ਹੁੰਦਾ ਸੀਗਾ। ਰੋਟੀ ਪਾਣੀ, ਕਾਰੋਬਾਰ ਸਭ ਕੁਝ ਉਹਨਾਂ ਦਾ ਉਸ ਟਾਈਮ ਸਾਂਝੇ ਹੁੰਦਾ ਸੀਗਾ। ਤੇ ਭਤੀਜੇ ਭਤੀਜੀਆਂ ਨੂੰ ਵੀ ਚਾਚੇ ਤਾਏ ਆਪਣੇ ਨਿਆਣਿਆਂ ਵਾਂਗੂ ਪਿਆਰ ਕਰਦੇ ਹੁੰਦੇ ਸੀਗੇ। ਤੇ ਨਿਆਣਿਆਂ ਦੇ ਦਿਲ ਦੇ ਵਿੱਚ ਵੀ ਚਾਚੇ ਤਾਇਆਂ ਬਾਰੇ ਡਰ ਤੇ ਇੱਜ਼ਤ ਉਦੋਂ ਪੂਰੀ ਹੁੰਦੀ ਸੀਗੀ। ਇੰਨਾ ਸੱਤਿਆ ਸੰਤੋਖ ਸੀਗਾ ਉਸ ਟਾਈਮ ਦੇ ਵਿੱਚ ਸਾਰੇ ਪਰਿਵਾਰਾਂ ਦੇ ਵਿੱਚ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਚਾਰ ਪੰਜ ਛੱਡੋ, ਜੇ ਮੈਂ ਕਹਿੰਦਾ ਦੋ ਸਕੇ ਭਰਾ ਵੀ ਆ ਨਾ, ਉਹ ਵੀ ਇਕੱਠੇ ਸੱਤਿਆ ਸੰਤੋਖ ਦੇ ਨਾਲ ਰਹਿ ਨਹੀਂ ਸਕਦੇ। ਤੇ ਨਿਆਣੇ ਦੇ ਦਿਲ ਦੇ ਵਿੱਚ ਡਰ ਚਾਚੇ ਤਾਇਆਂ ਦਾ ਛੱਡੋ, ਮਾਂ-ਬਾਪ ਦਾ ਵੀ ਅੱਜ ਕੱਲ੍ਹ ਹੈ ਨਹੀਂ ਗਾ। ਜੇ ਮਾਂ-ਬਾਪ ਮਾੜੇ ਜਿਹੇ ਨਿਆਣੇ ਨੂੰ ਝਿੜਕਦੇ ਆ ਨਾ, ਤਾਂ ਮੂਹਰੇ ਨਿਆਣੇ ਮਰਨ ਮਰਾਉਣ ਦੀਆਂ ਅੱਜ ਕੱਲ੍ਹ ਗੱਲਾਂ ਕਰਦੇ ਆ। ਬਾਬਿਓ, ਇੰਨਾ ਸਮਾਂ ਮਾੜਾ ਨਹੀਂ ਹਜੇ ਆਇਆ ਜਿੰਨਾ ਆਪਾਂ ਇੱਕ ਦੂਜੇ ਵੱਲ ਦੇਖ ਦੇਖ ਕੇ ਸਮੇਂ ਨੂੰ ਮਾੜਾ ਕਰ ਲਿਆ ਆ। ਇਹ ਗੱਲ ਯਾਦ ਰੱਖਿਓ ਵੀ ਜਿੱਥੇ ਆਪਣਿਆਂ ਨੇ ਕੰਮ ਆਉਣਾ ਨਾ, ਉੱਥੇ ਕਦੀ ਵੀ ਪੈਸਾ ਜਾਂ ਹੋਰ ਚੀਜ਼ ਕੰਮ ਨਹੀਂ ਆ ਸਕਦੀ।